ਹਾਂਜੀ, ਸਾਰਿਆਂ ਨੂੰ ਚੁੱਲ੍ਹੇ ਹਾਰੇ ਕੱਚੇ ਰੱਖਣੇ ਚਾਹੀਦੇ ਨੇ। ਆਹ ਮਿੱਟੀ ਫੇਰਨੀ ਚਾਹੀਦੀ ਆ। ਮਿੱਟੀ ਬਹੁਤ ਵਧੀਆ ਚੀਜ਼ ਹੈ, ਬਹੁਤ ਤਾਕਤ ਹੁੰਦੀ ਆ ਮਿੱਟੀ 'ਚ, ਬਹੁਤ ਵਧੀਆ ਮਿੱਟੀ। ਤੇ ਚੁੱਲ੍ਹੇ ਹਾਰੇ ਲਿਪ ਕੇ ਸਮਾਰ ਕੇ ਰੱਖਣੇ ਚਾਹੀਦੇ ਨੇ, ਚੁੱਲ੍ਹਿਆਂ 'ਤੇ ਪੰਡ ਫੇਰਨੀ ਚਾਹੀਦੀ ਆ ਅਤੇ ਜ਼ਿਆਦਾ ਗੈਸ ਨਹੀਂ ਚਲਾਈਦਾ। ਗੈਸ ਦੀ ਰੋਟੀ ਤਾਂ ਹਾਨੀਕਾਰਕ ਹੈ, ਕੈਮੀਕਲ ਹੁੰਦਾ ਗੈਸ 'ਚ ਤਾਂ। ਜਿੰਨਾ ਕੱਚਾ ਵਧੀਆ ਲੱਗਦਾ, ਵਧੀਆ ਹਵਾ ਲੱਗਦੀ ਆ, ਵਧੀਆ ਆਪਾਂ ਨੂੰ ਆਕਸੀਜਨ ਮਿਲਦੀ ਆ, ਪੱਕੇ 'ਚ ਨਹੀਂ ਨਾ ਮਿਲਦਾ ਹੈਗਾ। ਮਜ਼ਾ ਹੀ ਆਉਂਦਾ ਮਿੱਟੀ ਫੇਰ ਕੇ ਤਾਂ, ਹਨਾ? ਕਿੰਨਾ ਵਧੀਆ ਲੱਗਦਾ।
ਵਧੀਆ। ਸੋਹਣਾ ਲੱਗਦਾ।
ਹਾਂ, ਅੱਗੇ ਸਾਰਿਆਂ ਦੇ ਘਰ ਕੱਚੇ ਹੀ ਹੁੰਦੇ ਸੀ, ਕੋਈ ਏਸੀ ਨਹੀਂ ਹੁੰਦਾ ਸੀ, ਕੋਈ ਗੈਸ ਨਹੀਂ ਹੁੰਦਾ ਸੀ, ਵਧੀਆ ਸੀ ਉਦੋਂ।
ਕੁਛ ਨਹੀਂ।
ਆ ਤਾਂ ਹੀ ਹੁਣ ਬਿਮਾਰੀਆਂ ਵਧੀਆਂ ਪਈਆਂ ਨੇ, ਜੇ ਹੁਣ ਕੋਈ ਕੰਮ ਨਹੀਂ ਕਰਦਾ, ਇਸੇ ਕਰਕੇ ਸਭ ਕੁਛ। ਪਾਣੀ ਖਤਮ ਹੋ ਗਿਆ, ਪਾਣੀ ਲਿਆਵਾਂ ਹੋਰ? ਪਾਣੀ ਲੈ ਕੇ ਆਉਂਦੀ ਹਾਂ। ਦੱਬ ਕੇ ਰੱਖੀ ਚੰਗਾ।
ਹੂੰ।
ਰੋਡ ਬਣਾਈ ਨਹੀਂ
ਲੋੜ ਨਹੀਂ ਮਿੱਟੀ 'ਚ
ਹੂੰ।
ਥੋੜੀ ਜਿਹੀ ਮਿੱਟੀ 'ਚ।
ਲੈ।
ਕਾਲੀ ਮਿੱਟੀ ਦਾ ਫੇਰ ਦੋ ਪੋਚਾ, ਨੀ ਨਾਨਕਿਆਂ ਦਾ ਕੁੱਪ ਬੰਨ ਦੋ। ਕਾਲੀ ਮਿੱਟੀ ਦਾ ਫੇਰ ਦੋ ਪੋਚਾ, ਨੀ ਨਾਨਕਿਆਂ ਦਾ ਕੁੱਪ ਬੰਨ ਦੋ। ਆਪਾਂ ਨੇ ਸੱਭਿਆਚਾਰ ਪ੍ਰੋਗਰਾਮ ਆਪਣਾ, ਇਹ ਸੱਭਿਆਚਾਰ ਸਾਂਭ ਕੇ ਰੱਖਣਾ ਹੈ। ਪੱਕੇ ਨਹੀਂ ਰੱਖਣੇ ਆਪਾਂ ਚੁੱਲ੍ਹੇ, ਆਪਾਂ ਕੱਚੇ ਹੀ ਰੱਖਾਂਗੇ, ਹਨਾ?
ਕੱਚੇ ਵਧੀਆ ਲੱਗਦੇ ਨੇ।
ਹੋਰ ਕੱਚੇ ਵਧੀਆ ਲੱਗਦੇ ਨੇ। ਆ ਭੁੱਲੇ ਗਏ ਲੋਕ, ਬਸ ਗੈਸ ਹੀ ਚਲਾ ਲੈਂਦੇ ਨੇ, ਇੰਨਾ ਕੈਮੀਕਲ ਖਾਂਦੇ ਨੇ, ਬਿਮਾਰੀਆਂ ਲੱਗਦੀਆਂ ਨੇ।
ਹੋਰ।
ਚੁੱਲ੍ਹੇ ਦੀ ਰੋਟੀ ਵਰਗੀ ਥੋੜਾ ਰੀਸ।
ਇੱਕ ਮੈਂ ਇੱਕ ਦੋ ਬਣਾਉਣ ਲੱਗ ਗਈ, ਮੈਂ ਟਿਕਾਣਾ ਲਾਉਂਗੀ। ਮੈਂ ਤੇ ਕੋਈ ਲੈ ਲਾਉਂਗੀ। ਹਰਸ਼ ਵੀ ਚੁੱਲ੍ਹੇ ਤੇ ਲਾਹੀ ਇੱਕ ਹਰਸ਼ ਵੀ ਰਾਤ ਨੂੰ ਜਮੇ ਲਾਉਂਗੀ ਲਾਉਂਗੀ ਰਾਤ।
ਇਹ ਰੋੜ ਬਹੁਤ ਆ ਗਏ ਮਿੱਟੀ 'ਚ, ਮਿੱਟੀ ਕਾਲੀ ਹੋ ਗਈ।
ਰੋਡ ਤਾਂ ਨਹੀਂ।
ਹੂੰ, ਲਿਆਉਣਾ ਬਿਸਕੁਟ।
ਨੇ ਫੇਰ ਦੀ ਮਿੱਟੀ।
ਫੇਰ ਲੱਗ ਰਹੀ ਆ।
ਅੱਛਾ, ਦੇਖ ਕਿੰਨੇ ਸੋਹਣੇ ਹੋ ਗਏ ਆਪਣੇ ਚੁੱਲ੍ਹੇ ਹਾਰੇ ਨਾ।
ਵਧੀਆ ਸੋਹਣੇ ਲੱਗਣਗੇ।
ਹੂੰ।
ਮਿੱਟੀ ਫੇਰ ਚੋਂ ਪੋਚਾ।
ਹੋਰ ਮੈਂ ਤਾਂ ਸਾਰੇ ਫੇਰਦੀ ਹੁੰਦੀ ਆ ਉਰੇ, ਹੁਣ ਬਸ ਫੇਰੂੰਗੀ। ਆਪਾਂ ਦੋਨੇ ਜਣੀਆਂ ਅਲੱਗ ਲਗਾ ਕੇ ਫੇਰ ਦਿੰਨੇ। ਲੋ ਜੀ, ਆਪਾਂ ਨੇ ਚੁੱਲ੍ਹੇ ਹਾਰਿਆਂ ਤੇ ਮਿੱਟੀ ਫੇਰਤੀ। ਕਿਹਨੂੰ ਕਿਹਨੂੰ ਪਸੰਦ ਨੇ ਚੁੱਲ੍ਹੇ ਹਾਰੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹਨੂੰ ਕਿਹਨੂੰ ਵਧੀਆ ਲੱਗਦੇ ਆ, ਕਿਹਨੂੰ ਕਿਹਨੂੰ ਕੱਚਾ ਵਧੀਆ ਲੱਗਦਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਕਿਵੇਂ ਲੱਗੀ, ਸਾਡਾ ਇਹ ਕੰਮ ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ। ਆ ਦੇਖੋ, ਆਪਾਂ ਨੇ ਇਹ ਜੱਟੂ ਸੌਦਾ ਹੈ, ਇੱਥੋਂ ਤੱਕ ਆਪਾਂ ਮਿੱਟੀ ਫੇਰਤੀ ਆ। ਕੱਚਾ ਬਰਾਂਡਾ ਰੱਖਿਆ ਹੋਇਆ ਸਪੈਸ਼ਲ, ਤੇ ਆਪਾਂ ਨੇ ਆ ਪੈਰ ਪੂੰਝਣ ਵਾਲਾ ਤਿਆਰ ਕੀਤਾ ਇੱਥੇ ਅੰਗਰੇਜ਼ੀ ਘਾਹ ਲਾ ਕੇ। ਬਸ ਹੁਣ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗੀ ਸਾਡੀ ਵੀਡੀਓ, ਕਿਵੇਂ ਲੱਗਿਆ ਸਾਡਾ ਕੰਮ, ਤੇ ਕੱਚਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਚੁੱਲ੍ਹੇ ਹੋਣੇ ਚਾਹੀਦੇ ਨੇ ਕਿ ਨਹੀਂ ਹੋਣੇ ਚਾਹੀਦੇ। ਆ ਦੇਖੋ ਹਾਰ ਆ, ਇਹਦੇ ਵਿੱਚ ਆਪਾਂ ਦੁੱਧ ਧਰਦੇ ਹੁੰਦੇ ਆ। ਇਹ ਆਪਣੀ ਹਾਰੀ, ਇਹ ਆਪਣੇ ਚੁੱਲ੍ਹੇ। ਆਪਣਾ ਕੱਚਾ ਚੁੱਲ੍ਹਾ ਚੌਂਕਾ ਵੈਸੇ ਇਹੀ ਵਧੀਆ ਲੱਗਦਾ ਹੈ। ਅੱਗੇ ਕਿੰਨਾ ਵਧੀਆ ਲੱਗਦਾ ਸੀ ਜਦੋਂ ਐਵੇਂ ਪਰਿਵਾਰ ਜੁੜ ਕੇ ਬੈਠਦਾ ਸੀ। ਹੁਣ ਤਾਂ ਉਹ ਮਾਹੌਲ ਹੀ ਚਲਿਆ ਗਿਆ, ਲੋਕ ਬਾਹਰ ਨੂੰ ਜਾਈ ਜਾਂਦੇ ਨੇ। ਹਾਂਜੀ, ਵੀਡੀਓ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕੋਈ ਵੀ ਨਹੀਂ ਚੈਨਲ ਨੂੰ ਸਬਸਕ੍ਰਾਈਬ ਕਰਦਾ। ਦੋ ਵਾਰੀ ਚੈਨਲ ਬਣਾ ਲਿਆ, ਦੋ ਵਾਰੀ ਬੰਦ ਹੋ ਗਿਆ। ਹੁਣ ਤੁਸੀਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਅੱਗੇ ਵੀ ਲਾਈਕ ਕਮੈਂਟ ਕਰੋ ਤੇ ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ।